ਇਹ ਮਤਲਬ ਡੈਮੋਕ੍ਰੇਸੀ ਦੇ ਜਿੰਨੇ ਵੀ ਡੈਮੋਕ੍ਰੇਸੀ ਦੇ ਨੋਰਮਸ ਹੈ ਦਿਸ ਇਜ਼ ਮਰਡਰ ਆਫ ਡੈਮੋਕ੍ਰੇਸੀ ਆਪਾਂ ਗੱਲ ਇਦਾਂ ਕਰ ਰਹੇ ਆਂ ਆਪਾਂ ਬਾਰਡਰ ਨੂੰ ਵੀ ਇਸ ਤਰ੍ਹਾਂ ਬਣਾਇਆ ਜਿਵੇਂ ਕਿਤੇ ਗੁਆਂਢੀ ਦੇਸ਼ ਦੇ ਨਾਲ ਬਾਰਡਰ ਹੋਵੇ ਇੰਟਰਸਟ ਸਟੇਟ ਬਾਰਡਰ ਹੈ ਜੀ ਇਹ ਇਹ ਕੋਈ ਮਤਲਬ ਦੋ ਦੇਸ਼ਾਂ ਦਾ ਬਾਰਡਰ ਨਹੀਂ ਆ ਦੋ ਰਾਜਾਂ ਦਾ ਬਾਰਡਰ ਹੈ ਇਹਨੂੰ ਤਾਂ ਪਤਾ ਵੀ ਨਹੀਂ ਲੱਗਣਾ ਤੇਰਾ ਇੱਥੇ ਬਾਰਡਰ ਹੈ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਮੰਤਰੀਆਂ ਨੂੰ ਬੁਲਾ ਕੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਆ ਉਹਨਾਂ ਦੇ ਨਾਲ ਗੱਲਬਾਤ ਕਰਾਰੀ ਆ ਗੱਲਬਾਤ ਉਹਨਾਂ ਦੀ ਹੈ ਤੇ ਜਿਹੜਾ ਇਹ ਕੰਮ ਜਿਹੜਾ ਸਾਡੇ ਮੁੱਖ ਮੰਤਰੀ ਕਰ ਸਕਦੇ ਹੈ ਹਰਿਆਣੇ ਦੇ ਮੁੱਖ ਮੰਤਰੀ ਨੂੰ ਵੀ ਉਹੀ ਕੰਮ ਕਰਨਾ ਚਾਹੀਦਾ ਹੈ ਜਿਹੜਾ ਮਸਲੇ ਦਾ ਹਾਲ ਹੈ ਉਹ ਗੱਲਬਾਤ ਨਾਲ ਲੱਭਣਾ ਸਾਡਾ ਮੁੱਖ ਮੰਤਰੀ ਸਹੀ ਗੱਲ ਕਰ ਰਿਹਾ ਔਰ ਜੋ ਹਰਿਆਣੇ ਦਾ ਮੁੱਖ ਮੰਤਰੀ ਹੈ ਉਹ ਸਾਡੇ ਨੌਜੋਨਾਂ ਤੇ ਗੋਡੀਆਂ ਚਲਾ ਰਿਹਾ ਹੋ। ਜੇ ਕਿਸੇ ਨੇ ਵਾਦੇ ਪੂਰੇ ਨਹੀਂ ਕੀਤੇ ਤਾਂ ਕੇਂਦਰ ਦੀ ਸਰਕਾਰ ਹੈ ਉਹ ਖੱਟਰ ਸਰਕਾਰ ਹੈ। ਕਧਰੀ ਮੰਤਰੀ ਨੇ ਟੇਕਅਪ ਕੀਤਾ ਉਹ ਮੁੱਖ ਮੰਤਰੀ ਸਾਹਿਬ ਕਿਉਂਕਿ ਦੋ ਸਟੇਟਸ ਦਾ ਆਪ ਤੇ ਵਿੱਚ ਹੈਗਾ ਪਹਿਲਾਂ ਇਹਨਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਹੈ ਇਹਨਾਂ ਨੇ ਤੁਹਾਨੂੰ ਪਤਾ ਵੀ ਨਾਰਥ-ਈਸਟ ਦੇ ਵਿੱਚ ਦੋ ਸਟੇਟਸ ਨੇ ਆ ਜਿਹੜੀਆਂ ਪੁਲਿਸ ਫੋਰਸਾਂ ਆਮਣ ਸਾਹਮਣੇ ਆ ਗਈਆਂ ਸੀ ਉੱਥੇ ਦੋ ਮਤਲਬ ਉਹਨਾਂ ਨੇ ਇੱਕ ਸਟੇਟ ਨੇ ਦੂਜੀ ਉਹਨਾਂ ਦੀ ਪੁਲਿਸ ਤੇ ਕਰਤਾ ਉਹਨਾਂ ਦੀ ਪੁਲਿਸ ਨੇ ਇਹਨਾਂ ਦੀ ਇਹਨਾਂ ਦੀ ਪੁਲਿਸ ਉੱਤੇ ਪਰਚੇ ਕਰ ਦਿੱਤੇ ਇਹ ਆਪਾਂ ਕਿੱਧਰ ਨਜਾ ਰਿਆ ਦੇਸ਼ ਆਪਣਾ ਜੀ ਆਪਣੀ ਡੈਮੋਕ੍ਰੇਸੀ ਦਾ ਪਹਿਲਾਂ ਮਾਨਯੋਗ ਜਿਹੜੀ ਸਾਡੀ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਨੇ ਆ ਹੋਣੀ ਤੁਹਾਡਾ ਕੱਲ ਪਰਸੇ ਜੁੜ ਉਹ ਇੱਕ ਡੈਮੋਕ੍ਰੇਸੀ ਰਿਸਟੋਰ ਕੀਤੀ ਐ ਇਹ ਮਤਲਬ ਡੈਮੋਕ੍ਰੇਸੀ ਦੇ ਜਿੰਨੇ ਵੀ ਡੈਮੋਕ੍ਰੇਸੀ ਦੇ ਨੋਰਮ ਹੈ ਦਿਸ ਇਜ਼ ਮਰਡਰ ਆਫ ਡੈਮੋਕ੍ਰੇਸੀ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦੇ ਪੰਜਾਬ ਦੇ ਇਲਾਕੇ ਦੇ ਵਿੱਚ ਸਾਰੇ ਅਟੈਕ ਹੋ ਰਹੇ ਨੇਗੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਇਸ ਤੇ ਦੇਖੋ ਦੇਸ਼ ਇੱਕ ਹੈ ਇਹ ਆਪਾਂ ਗੱਲ ਇਦਾਂ ਕਰ ਰਹੇ ਆਂ ਆਪਾਂ ਬਾਰਡਰ ਨੂੰ ਵੀ ਇਸ ਤਰ੍ਹਾਂ ਬਣਾਇਆ ਜਿਵੇਂ ਕਿ ਕਿਤੇ ਗੁਆਂਡੀ ਦੇਸ਼ ਦੇ ਨਾਲ ਬਾਰਡਰ ਹੋਵੇ ਇੰਟਰਸਟੇਟ ਬਾਰਡਰ ਹੈ ਜੀ ਇਹ ਇਹ ਕੋਈ ਮਤਲਬ ਦੋ ਦੇਸ਼ਾਂ ਦਾ ਬਾਰਡਰ ਨਹੀਂ ਹੈ ਦੋ ਰਾਜਾਂ ਦਾ ਬਾਰਡਰ ਹੈ ਇਹਨੂੰ ਤਾਂ ਪਤਾ ਵੀ ਨਹੀਂ ਲੱਗਣਾ ਤੇਰਾ ਇੱਥੇ ਬਾਰਡਰ ਹੈ ਔਰ ਜਿਹੜੇ ਜਿੱਥੇ ਹੋ ਰਿਹਾ ਉਹ ਨੈਸ਼ਨਲ ਹਾਈਵੇ ਆ ਨੈਸ਼ਨਲ ਹਾਈਵੇ ਦਾ ਮਤਲਬ ਕੀ ਆ ਜੀ ਸਾਰੇ ਸਾਰੇ ਦੇਸ਼ ਦਾ ਉੱਤੇ ਜਿਹੜਾ ਮਰਜ਼ੀ ਉੱਥੋਂ ਲੰਘ ਕੇ ਜਾ ਸਕਦਾ ਨਾਰਮਲੀ ਕਦੇ ਵੀ ਜਿਹੜੇ ਕੋਈ ਵੀ ਸਰਕਲ ਸਟਾਰਟ ਤੋਂ ਹੋਣ ਨੈਸ਼ਨਲ ਹਾਈਵੇ ਜਿਹੜਾ ਹੁੰਦਾ ਉਹ ਹਮੇਸ਼ਾ ਸੈਂਟਰ ਦੀ ਗਵਰਨਮੈਂਟ ਹੈ ਉਹਨਾਂ ਦੇ ਕੋਲ ਹੁੰਦਾ ਸਰਕਾਰ ਕੀ ਕਰ ਰਹੀ ਹੈ ਜੀ ਸਰਕਾਰ ਕਰ ਰਹੀ ਹੈ ਜੀ ਉਹ ਤੁਹਾਡੇ ਸਾਹਮਣੇ ਆ ਜੀ ਕੁਝ ਤਾਂ ਤੁਹਾਡੇ ਸਾਹਮਣੇ ਆ ਸਾਡੇ ਮੁਖਮਤੀ ਗਵਰਨਮੈਂਟ ਅੱਜ ਹਾਈ ਕੋਰਟ ਗਈ ਸੀ ਉਹਨਾਂ ਨੇ ਕਿਹਾ ਸੁਪਰੀਮ ਕੋਰਟ ਜਾਓ ਹਾਈ ਕੋਰਟ ਨੇ ਕਿਹਾ ਉਹਨਾਂ ਨੇ ਕਿਹਾ ਪੰਜਾਬ ਗਵਰਨਮੈਂਟ ਹੈਗੀ ਹੈ ਜਿਹੜੀ ਕਿ ਕਿਸਾਨਾਂ ਨੂੰ ਸ਼ਹਿ ਦੇ ਰਹੀ ਹੈ ਪੰਜਾਬ ਕਿਸਾਨ ਨੂੰ ਪੋਲੀਟੀਕਲੀ ਕੀ ਆ ਜਾ ਰਹੀ ਹੈ ਨਿਕਲ ਲਾਹਾ ਲੈਣ ਦੀ ਗੱਲ ਪੰਜਾਬ ਸਰਕਾਰ ਦੇਖੋ ਬੜੀ ਮੈਂ ਕਹਿੰਦਾ ਜੀ ਇਦੋਂ ਮਾੜੀ ਪੰਜਾਬ ਸਰਕਾਰ ਕੀ ਲਾ ਲਾਣੀ ਸਾਡੇ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਮੰਤਰੀਆਂ ਨੂੰ ਬੁਲਾ ਕੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਆ ਉਹਨਾਂ ਦੇ ਨਾਲ ਗੱਲਬਾਤ ਕਰਾਰੀ ਆ ਗੱਲਬਾਤ ਉਹਨਾਂ ਦੀ ਆ ਤੇ ਜਿਹੜਾ ਇਹ ਕੰਮ ਜਿਹੜਾ ਸਾਡੇ ਮੁੱਖ ਮੰਤਰੀ ਕਰ ਸਕਦੇ ਹੈ ਹਰਿਆਣੇ ਦੇ ਮੁੱਖ ਮੰਤਰੀ ਨੂੰ ਵੀ ਉਹੀ ਕੰਮ ਕਰਨਾ ਚਾਹੀਦਾ ਜਿਹੜਾ ਮਸਲੇ ਦਾ ਹਾਲ ਹੈ ਉਹ ਗੱਲਬਾਤ ਨਾਲ ਲੱਭਣਾ ਸਾਡਾ ਮੁੱਖ ਮੰਤਰੀ ਸਹੀ ਗੱਲ ਕਰ ਰਿਹਾ ਔਰ ਜੋ ਹਰਿਆਣੇ ਦਾ ਮੁੱਖ ਮੰਤਰੀ ਹੈ ਉਹ ਸਾਡੇ ਨੌਜ ਉਹਨਾਂ ਤੇ ਗੋੜੀਆਂ ਚਲਾ ਰਿਹਾ ਹੋ ਤੁਸੀਂ ਕਹਿ ਰਹੇ ਪੰਜਾਬ ਸਰਕਾਰ ਸਹੀ ਪੱਖ ਰੱਖ ਰਹੀ ਹੈ ਲੇਕਿਨ ਦੋ ਕਿਸਾਨਾਂ ਦੀ ਮੌਤ ਪਿਛਲੇ ਦੋ ਦਿਨਾਂ ਤੋਂ ਮਾਰਚਰੀ ਦੇ ਵਿੱਚ ਪਏ ਨੇ ਮੁਆਵਜ਼ੇ ਉਹਨਾਂ ਨੇ ਐਲਾਨਿਆ ਵੀ ਹੈ ਉਹ ਵੀ ਸਾਰਾ ਕੁਝ ਹੋ ਜਾਏਗਾ ਜੀ ਇਹ ਤਾਂ ਅਸੀਂ ਕਰ ਲਾਂਗੇ ਜੀ ਜੋ ਇਸ ਵਾਲੇ ਬਾਰਡਰ ਤੇ ਹੋ ਰਿਹਾ ਇਸ ਵਾਲੇ ਦਾ ਮਸਲਾ ਹੈ ਜੋ ਅੱਜ ਹੋਇਆ ਇੱਕ ਨੌਜਵਾਨ ਦੀ ਮੌਤ ਹੋਈ ਹੈ ਪਹਿਲੇ ਬੰਦਿਆਂ ਦੀ ਹਾਰਟ ਅਟੈਕ ਹੋ ਗਈ ਪਹਿਲਾਂ ਵੀ 750 ਮਰੇ ਸੀਗੇ ਜੀ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਵਾਸਤੇ ਵੀ ਅਜੇ ਤੱਕ ਜੋ ਕੇਂਦਰ ਨੇ ਵਾਅਦਾ ਕੀਤਾ ਸੀਗਾ ਸਰਕਾਰਾਂ ਨੇ ਤਾਂ ਸਾਡੇ ਨੇ ਵੀ ਪੂਰਾ ਕੀਤਾ ਈਵਨ ਤੇਲਨਗਾਨਾ ਦੇ ਜਿਹੜੇ ਸੀਗੇ ਉਸਲੇ ਦੇ ਮੁੱਖ ਮੰਤਰੀ ਉਹ ਵੀ ਪੰਜਾਬ ਚ ਆ ਕੇ ਆਪਣਾ ਵਾਅਦਾ ਪੂਰਾ ਕਰਕੇ ਗਏ ਆ ਜੇ ਕਿਸੇ ਨੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਕੇਂਦਰ ਦੀ ਸਰਕਾਰ ਹੈ ਉਹ ਖੰਡਰ ਸਰਕਾਰ ਹੈ ਕਿੰਨੇ ਡੇਟਾ ਕਿੰਨਾ ਆਇਆ ਕਿੰਨੇ ਕਿਸਾਨ ਆ ਗਏ ਜੀ ਤੁਹਾਡੇ ਕੋਲ ਸਾਡੇ ਕੋਲੇ ਅੱਜ ਦੀ ਰੇਟ ਦੇ ਵਿੱਚ ਜਿਹੜੀਆਂ ਇੰਜਰੀਜ਼ ਆ ਗਈਆਂ ਬਹੁਤ ਸੀਰੀਅਸ ਆਈਆਂ ਨੰਬਰ ਘਟਾ ਪਿਛਲੀ ਵਾਰੀ ਨੰਬਰ ਬਹੁਤ ਜ਼ਿਆਦਾ ਸੀ ਪਿਛਲੀ ਵਾਰੀ ਸਾਡੇ ਜਿਹੜੇ ਸੀਗੇ 114 15 ਜਿਹੜੇ ਹੋਣ ਤੱਕ ਆ ਚੁੱਕੇ ਆ ਅੱਜ ਜਿਹੜੇ ਚਾਰ ਆਏ ਉਹਨਾਂ ਚ ਇੱਕ ਫੈਡ ਇੰਜਰੀ ਆ ਔਰ ਇੱਕ ਜਿਹੜਾ ਹੈਗਾ ਜਿਹਦੀ ਡੈਥ ਹੋ ਗਈ ਹੈ ਬੱਚੇ ਦੀ ਤੇ ਬਹੁਤ ਅਨਫੋਰਚੂਨੇਟ ਹੈ ਜੀ ਇਹ ਮਤਲਬ ਇਹ ਬਿਲਕੁਲ ਹੀ ਹੋਣਾ ਚਾਹੀਦਾ ਦਿੱਸ ਟੋਟਲੀ ਅਨਐਕਸੈਪਟੇਬਲ ਹੈ ਇੱਕ ਤਰਫ ਤੋਂ ਕੇਂਦਰ ਸਰਕਾਰ ਮੀਟਿੰਗ ਦਾ ਵਾਅਦਾ ਦੇ ਰਹੀ ਹੈ ਦੂਜੇ ਪਾਸੇ ਫਾਇਰਿੰਗ ਕਰ ਰਹੀ ਹੈ ਮੈਂ ਕਹਿੰਦਾ ਜੀ ਕੋਈ ਜਦੋਂ ਤੁਸੀਂ ਜੇ ਤੁਹਾਡੀ ਨੀਅਤ ਠੀਕ ਹੈ ਜੇ ਤੁਹਾਡੀ ਨੀਤੀ ਠੀਕ ਹੈ ਜੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ ਤੇ ਨਵਤਾਨੀ ਨਹੀਂ ਜਾਈ ਰਹੀ ਸੀ ਇਹ ਕੋਈ ਹੁਣ ਥੋੜੀ ਹੈ ਜੀ ਇੱਥੇ ਜਿਹੜੇ ਕਿਸਾਨ 13 ਮਹੀਨੇ ਉੱਥੇ ਬੈਠੇ ਰਹੇ ਉਹਨੂੰ 2 ਸਾਲ ਤੋਂ ਵੱਧ ਸਮਾਂ ਹੋ ਗਿਆ ਕੋਈ ਹੁਣ ਥੋੜੀ ਹੋਇਆ ਹੈ ਸਵਾ ਦੋ ਸਾਲ ਦੇ ਵਿੱਚ ਕੀ ਕੀਤਾ ਇਹਨਾਂ ਨੇ ਕੋਈ ਇੱਕ ਕੰਮ ਕੀਤਾ ਇਹਨਾਂ ਨੇ ਕਿਸਾਨਾਂ ਨੂੰ ਮਤਲਬ ਕੋਈ ਇਹਨਾਂ ਨੇ ਜੋ ਸਹਲੇ ਸਾਰੇ ਵਾਦੇ ਕੀਤੇ ਸੀ ਇਹਨਾਂ ਨੇ ਜਿਹੜੇ ਕਾਲੇ ਕਾਨੂੰਨ ਵਾਪਸ ਲਾਏ ਸੀ ਇਹਨਾਂ ਨੇ ਕਹਿਆ ਸੀ ਐਮਐਸਪੀ ਦੇ ਕਮੇਟੀ ਕਿਸਾਨਾਂ ਦੇ ਨੁਮਾਇੰਦੇ ਨਹੀਂ ਲਏ ਉਹਦੇ ਵਿੱਚ ਆ ਜੋ ਇਹਨਾਂ ਨੇ ਲਖੀਂਪੁਰ ਖੀਰੀ 'ਚ ਅਤਿਆਚਾਰ ਕੀਤਾ ਸੀਗਾ ਉਹਦੇ ਦੋਸ਼ੀ ਅੱਜ ਵੀ ਫ੍ਰੀ ਹੈ ਜੀ ਜਿਹੜੇ ਮਤਲਬ ਇਮਾਨਦਾਰ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਸਾਰੀ ਵੀਡੀਓ ਉਹਨਾਂ ਦੇ ਖਿਲਾਫ ਪਾਈ ਹੋਈ ਆ ਜਿਹੜੇ ਦੋਸ਼ੀ ਆ ਉਹ ਅੱਜ ਵੀ ਫ੍ਰੀ ਫਿਰਦੇ ਆ ਜੀ ਉਹ ਇਹਨਾਂ ਦੇ ਮੈਂ ਇਹਦੇ ਬਾਰੇ ਮੈਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਜਿਹੜਾ ਜਿਹੜੀ ਗੋਲੀਬਾਰੀ ਆ ਇਮੀਡੀਏਟਲੀ ਬੰਦ ਹੋਣੀ ਚਾਹੀਦੀ ਆ ਮੈਂ ਉਹਨਾਂ ਨੂੰ ਵਾਰਨ ਕਰਦਾ ਕਿ ਦੇਸ਼ ਵਾਸਤੇ ਬਹੁਤ ਮਾੜਾ ਡੈਮੋਕ੍ਰੇਸੀ ਬਹੁਤ ਮਾੜਾ ਇਹਨਾਂ ਨੂੰ ਮੈਂ ਰਹਿਣਾ ਸਰਕਾਰ ਨੂੰ ਕਹਿੰਦਾ ਕਿ ਤੁਸੀਂ ਬਾਹਰ ਜਾਓ ਜੇ ਇਹ ਬਿਲਕੁਲ ਹੀ ਤੁਹਾਡਾ ਜਿਹੜਾ ਜਿਹੜਾ ਤੁਹਾਡਾ ਸਾਰਾ ਫਟੀਰਾ ਹੈਗਾ ਇਹ ਗੈਰ ਸੰਵਿਧਾਨਕ ਵੀ ਆ ਗੈਰ ਕਾਨੂੰਨੀ ਵੀ ਆ ਔਰ ਜਿਹੜਾ ਹੈਗਾ ਇਹ ਮੁਖਤਾ ਦਾ ਕਾਣ ਕਰਨ ਵਾਲਾ ਹੈ ਭਰਾਵਾਂ ਨੂੰ ਭਰਾਵਾਂ ਨੂੰ ਭਰਾ ਤੋਂ ਭਰਾ ਮਾਰੂ ਜੰਗ ਨਾ ਕਰਾਓ ਤੁਸੀਂ ਜਿਹੜੇ ਤੁਹਾਡੇ ਪੁਲਿਸ ਦੇ ਵਿੱਚ ਬੰਦੇ ਵੀ ਆ ਜੀ ਉਹ ਉਹ ਵੀ ਤਾਂ ਕਿਸਾਨਾਂ ਦੇ ਪੁੱਤਰ ਹੈ ਉਹ ਸਾਡੇ ਜਿਹੜੇ ਆ ਜਿਹੜੇ ਤੁਹਾਡੇ ਜਿੰਨੇ ਪੋਲੀਟੀਸ਼ੀਅਨ ਹੈ ਜਾਂ ਜਿਹੜੇ ਹੋਰ ਵੱਡੇ ਤੁਹਾਡੇ ਬਿਜ਼ਨਸਮੈਨ ਹੈ ਇਹਨਾਂ ਦੇ ਬੱਚੇ ਨਾ ਫੌਜ ਵਿੱਚ ਹੈ ਜੀ ਨਾ ਨਾ ਉਹ ਪੁਲਿਸ ਵਿੱਚ ਹੈ ਕਿਸਾਨਾਂ ਮਜ਼ਦੂਰਾਂ ਦੇ ਪੁੱਤੀ ਹੈ ਉਹੀ ਦੇਸ਼ ਦੀਆਂ ਸ਼ਰਧਾਂ ਤੇ ਲੜਦੇ ਆ ਉਹੀ ਤੁਹਾਡੀ ਜਾਨ ਬਚਾਉਂਦੇ ਆ ਉਹੀ ਔਖੇ ਔਖੇ ਵੇਲੇ ਕੰਮ ਆਉਂਦੇ ਆ ਇਹੀ ਕਿਸਾਨ ਆ ਜਿਹੜੇ ਕੋਰੋਨਾ 'ਚ ਕੰਮ ਆਏ ਸੀ ਇਹ ਉਹੀ ਕਿਸਾਨ ਹੈ ਇਹ ਉਹੀ ਕਿਸਾਨ ਆ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਇਹ ਉਹੀ ਪੰਜਾਬ ਦੇ ਕਿਸਾਨ ਆ ਇਹਨਾਂ ਨੇ ਆਪਣਾ ਟਰਿੱਡ ਦੇ ਘੱਟ ਮਾਰ ਕੇ ਜਿਹੜਾ ਕੰਮ ਨਹੀਂ ਕੀਤਾ ਸੀ ਇਹਨਾਂ ਨੇ ਇਹਨਾਂ ਨੇ ਸਾਡੇ ਜੋ ਪ੍ਰਧਾਨ ਮੰਤਰੀ ਦੇ ਉਸ ਵੇਲੇ ਦੇ ਨਿਸ਼ਾ ਇਹਨਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ ਇਹਨਾਂ ਦੇ ਅਤਿਆਚਾਰ ਨਾ ਕਰੋ ਜ਼ੁਲਮ ਨਾ ਕਰੋ ਠੀਕ ਹੈ ਸਰ ਥੈਂਕ ਯੂ ਸੋਬੀ ਕੁੱਤ شدਦ ਹੋ ਰਿਹਾ ਮਤਲਬ ਮੇਰਾ ਮਨ ਬਹੁਤ ਦੁਖੀ ਹੈ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਮੋਨੀਟਰ ਕਰ ਰਹੇ ਆ ਸਾਡੇ ਹੋਰ ਮੰਤਰੀ ਜਿਹੜੇ ਆਗੇ ਆ ਉਹ ਪਾਤਰਾਂ ਦੇ ਆਸਤੇ ਚ ਪਹੁੰਚ ਰਿਹਾ ਜੀ ਰਾਜਪੁਰਾ ਦੇ ਹਾਸਤੇ ਵੀ ਸਾਡੇ ਐਮਐਨਏ ਸਾਹਿਬ ਬੈਠੇ ਆ ਸਾਡੇ ਅਸੀਂ ਅਸੀਂ ਇਸ ਦੁੱਖ ਦੀ ਘੜੀ ਚ ਪਰਿਵਾਰਾਂ ਦੇ ਨਾਲ ਆ ਜੀ ਅਸੀਂ ਸਾਰਾ ਕੁਝ ਨਮਾਸਤੇ ਜੋ ਵੀ ਆ ਅਸੀਂ ਡਾਕਟਰ ਦਾ ਵੀ ਕੱਲ੍ਹ ਤੋਂ ਮੀਟਿੰਗ ਵੀ ਕਰ ਹੋ ਰਹੀ ਆ ਦੂਜੇ ਤੋਂ ਫਾਈਨਿੰਗ ਹੋ ਰਹੀ ਆ ਅਸੀਂ ਖੇਤਾਂ ਦੇ ਵਿੱਚ نیچے ਖੜੇ ਸੀਗੇ ਪਹਿਲਾਂ ਗੋਲਾ ਆਉਂਦਾ ਜਿਹੜਾ ਕਹ ਰਹੇ ਜੀ ਦਿਸ ਇਜ਼ ਮਰਡਰ ਆਫ ਡੈਮੋਕ੍ਰੇਸੀ ਜਿਹੜੇ ਤੁਹਾਡੇ ਆਪਣੇ ਕਿਸਾਨ ਹੈ ਅੰਨਦਾਤਾ ਹੈ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਬਣਾਇਆ